ਜੇ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਦੀ ਤਰ੍ਹਾਂ ਸਾਮਰਾਜ ਸਥਾਪਿਤ ਕੀਤਾ ਹੁੰਦਾ। ਅਗਲਾ ਭਾਗ ਚਾਰ। ਰਚਨਾ ਠਾਕੁਰ ਦਲੀਪ ਸਿੰਘ ਜੀ। ਜੇ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਵਾਂਗ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਵਿਗਿਆਨ ਦੇ ਜੋ ਵਿਸ਼ੇਸ਼ ਆਵਿਸ਼ਕਾਰ ਕਿਸੇ ਵੀ ਦੇਸ਼ ਵਿੱਚ ਹੋਏ ਹਨ, ਉਹ ਸਾਰੇ ਆਵਿਸ਼ਕਾਰ ਭਾਰਤੀ ਭਾਸ਼ਾ ਵਿੱਚ ਹੁੰਦੇ ਅਤੇ ਉਹਨਾਂ ਆਵਿਸ਼ਕਾਰਾਂ ਦੇ ਖੋਜ ਪੱਤਰ ਵੀ ਭਾਰਤੀ ਭਾਸ਼ਾ ਵਿੱਚ ਹੀ ਲਿਖੇ ਜਾਂਦੇ। ਐਟਮ, ਕੰਪਿਊਟਰ ਆਦਿ ਦਾ ਆਵਿਸ਼ਕਾਰ ਵੀ ਭਾਰਤ ਵਿੱਚ ਅਤੇ ਭਾਰਤੀ ਭਾਸ਼ਾ ਵਿੱਚ ਹੀ ਹੁੰਦਾ, ਕਿਉਂਕਿ ਐਟਮ ਯਾਨੀ ਪਰਮਾਣੂ ਦੀ ਹੋਂਦ ਦਾ ਆਵਿਸ਼ਕਾਰ ਤਾਂ ਮਹਾਰਿਸ਼ੀ ਕਨਾਦ ਦੁਆਰਾ ਭਾਰਤ ਵਿੱਚ ਕਈ ਹਜ਼ਾਰ ਸਾਲ ਪਹਿਲਾਂ ਹੋ ਚੁੱਕਾ ਹੈ ਤੇ ਕੰਪਿਊਟਰ ਦੀ ਭਾਸ਼ਾ ਦਾ ਆਧਾਰ ਵੀ ਸੰਸਕ੍ਰਿਤ ਹੈ। ਇਸ ਤਰ੍ਹਾਂ ਭਾਰਤੀ ਭਾਸ਼ਾ ਪੂਰੇ ਸੰਸਾਰ ਵਿੱਚ ਲੋਕਾਂ ਦੀ ਲੋੜ ਬਣ ਕੇ ਹਰਮਨ ਪਿਆਰੀ ਹੋ ਜਾਣੀ ਸੀ, ਜਿਵੇਂ ਕਿ ਅੱਜ ਅੰਗਰੇਜ਼ੀ ਹਰਮਨ ਪਿਆਰੀ ਹੋ ਚੁੱਕੀ ਹੈ। ਲੋਕਾਂ ਨੇ ਭਾਰਤੀ ਭਾਸ਼ਾ ਵਿੱਚ ਗੱਲ ਕਰਕੇ ਮਾਣ ਮਹਿਸੂਸ ਕਰਨਾ ਸੀ, ਜਿਸ ਤਰ੍ਹਾਂ ਉਹ ਅੱਜ ਅੰਗਰੇਜ਼ੀ ਵਿੱਚ ਗੱਲ ਕਰਕੇ ਮਾਣ ਮਹਿਸੂਸ ਕਰਦੇ ਹਨ ਅਤੇ ਅੰਗਰੇਜ਼ੀ ਬੋਲ ਕੇ ਹੀ ਸਮਾਜ ਵਿੱਚ ਵੀ ਸਨਮਾਨਿਤ ਮਹਿਸੂਸ ਕਰਦੇ ਹਨ। ਸੰਸਕ੍ਰਿਤ ਭਾਸ਼ਾ ਦੇ ਬਵੰਜਾ ਅੱਖਰ ਹਨ ਤੇ ਤੇਰਾਂ ਮਾਤਰਾਵਾਂ ਹਨ। ਵਿਆਕਰਨ ਅਤੇ ਉਚਾਰਨ ਸ਼ੁੱਧ ਅਤੇ ਪੂਰੀ ਤਰ੍ਹਾਂ ਵਿਗਿਆਨ ਆਧਾਰਿਤ ਹੈ, ਜਦੋਂ ਕਿ ਅੰਗਰੇਜ਼ੀ ਦੇ ਸਿਰਫ ਛੱਬੀ ਅੱਖਰ ਹਨ, ਜਿਸ ਵਿੱਚੋਂ ਪੰਜ ਤਾਂ ਮਾਤਰਾਵਾਂ ਯਾਨੀ ਵੋਵਲਸ ਹੀ ਹਨ, ਜਿਸ ਦਾ ਵਿਆਕਰਨ ਅਤੇ ਉਚਾਰਨ ਬਿਲਕੁਲ ਤਰਕਹੀਣ ਅਤੇ ਅਸੰਗਤ ਹੈ। ਫਿਰ ਵੀ ਇੰਗਲੈਂਡ ਦਾ ਸੰਸਾਰ ਉੱਤੇ ਰਾਜ ਹੋਣ ਕਰਕੇ ਅੰਗਰੇਜ਼ੀ ਅੰਤਰਰਾਸ਼ਟਰੀ ਭਾਸ਼ਾ ਬਣ ਕੇ ਸੰਸਾਰ ਵਿੱਚ ਲਾਗੂ ਹੋ ਗਈ। ਜੇ ਭਾਰਤ ਨੇ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਸੰਸਕ੍ਰਿਤ ਵਰਗੀ ਭਾਰਤੀ ਭਾਸ਼ਾ ਅੰਤਰਰਾਸ਼ਟਰੀ ਭਾਸ਼ਾ ਬਣ ਕੇ ਸੰਸਾਰ ਵਿੱਚ ਲਾਗੂ ਹੋ ਜਾਣੀ ਸੀ। ਇੰਗਲੈਂਡ ਦਾ ਸੰਸਾਰ ਉੱਤੇ ਸਾਮਰਾਜ ਹੋਣ ਕਾਰਨ ਕੇਵਲ ਭਾਰਤ ਵਿੱਚ ਹੀ ਨਹੀਂ, ਬਹੁਤੇ ਦੇਸ਼ਾਂ ਵਿੱਚ ਬਹੁਤੀਆਂ ਦੁਕਾਨਾਂ ਅਤੇ ਕੰਪਨੀਆਂ ਦੇ ਨਾਮ ਅਤੇ ਬੋਰਡ ਅੰਗਰੇਜ਼ੀ ਵਿੱਚ ਹੁੰਦੇ ਹਨ, ਉਹਨਾਂ ਦੀ ਆਪਣੀ ਰਾਸ਼ਟਰ ਭਾਸ਼ਾ ਵਿੱਚ ਨਹੀਂ ਹੁੰਦੇ। ਜੇ ਭਾਰਤ ਨੇ ਇੰਗਲੈਂਡ ਵਾਂਗ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤ ਸਮੇਤ ਸੰਸਾਰ ਭਰ ਦੀਆਂ ਦੁਕਾਨਾਂ ਅਤੇ ਕੰਪਨੀਆਂ ਦੇ ਨਾਮ ਅਤੇ ਬੋਰਡ ਅੰਗਰੇਜ਼ੀ ਵਿੱਚ ਨਾ ਹੋ ਕੇ ਭਾਰਤੀ ਭਾਸ਼ਾ ਵਿੱਚ ਹੁੰਦੇ। ਪੂਰੇ ਸੰਸਾਰ ਦੀਆਂ ਸਾਰੀਆਂ ਵਸਤੂਆਂ ਉੱਤੇ ਭਾਰਤੀ ਭਾਸ਼ਾ ਲਿਖੀ ਹੋਣ ਕਰਕੇ ਭਾਰਤੀ ਭਾਸ਼ਾ ਪੜ੍ਹਨਾ ਹਰ ਇੱਕ ਦੀ ਜ਼ਰੂਰੀ ਲੋੜ ਅਤੇ ਮਜਬੂਰੀ ਬਣ ਜਾਂਦੀ। ਇੰਗਲੈਂਡ ਦਾ ਸੰਸਾਰ ਉੱਤੇ ਸਾਮਰਾਜ ਸਥਾਪਿਤ ਹੋਣ ਕਾਰਨ ਅੰਗਰੇਜ਼ੀ ਅੰਤਰਰਾਸ਼ਟਰੀ ਭਾਸ਼ਾ ਬਣ ਗਈ, ਜਿਸ ਕਰਕੇ ਪੂਰੇ ਸੰਸਾਰ ਵਿੱਚ ਹਰੇਕ ਵਸਤੂ ਦੀ ਪੈਕਿੰਗ ਉੱਤੇ ਅੰਗਰੇਜ਼ੀ ਲਿਖਣੀ ਜ਼ਰੂਰੀ ਹੋ ਗਈ ਹੈ। ਜੇ ਭਾਰਤ ਨੇ ਇੰਗਲੈਂਡ ਵਾਂਗ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਸੰਸਾਰ ਦੀਆਂ ਸਾਰੀਆਂ ਵਸਤੂਆਂ ਦੀ ਪੈਕਿੰਗ ਉੱਤੇ ਭਾਰਤੀ ਭਾਸ਼ਾ ਲਿਖਣੀ ਇੱਕ ਜ਼ਰੂਰੀ ਲੋੜ ਬਣ ਜਾਣੀ ਸੀ। ਪੂਰੇ ਸੰਸਾਰ ਵਿੱਚ ਸਾਰੀਆਂ ਵਸਤੂਆਂ ਦੀ ਪੈਕਿੰਗ ਉੱਤੇ ਭਾਰਤੀ ਭਾਸ਼ਾ ਲਿਖੀ ਹੋਣ ਕਰਕੇ ਭਾਰਤੀ ਭਾਸ਼ਾ ਪੜ੍ਹਨਾ ਹਰੇਕ ਦੀ ਮਜਬੂਰੀ ਬਣ ਜਾਣੀ ਸੀ।
ਅਜੋਕੇ ਯੁੱਗ ਵਿੱਚ ਸੰਸਾਰ ਭਰ ਵਿੱਚ ਅੰਗਰੇਜ਼ੀ ਅਨੁਸਾਰ ਹਾਈ, ਹੈਲੋ, ਬਾਏ, ਟਾਟਾ ਕਿਹਾ ਜਾਂਦਾ ਹੈ। ਜੇ ਭਾਰਤ ਨੇ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤੀ ਭਾਸ਼ਾ ਅਨੁਸਾਰ ਨਮਸਤੇ ਜਾਂ ਨਮਸਕਾਰ, ਸਤਿ ਸ੍ਰੀ ਅਕਾਲ ਆਦਿ ਕਿਹਾ ਜਾਣਾ ਸੀ। ਅੱਜ ਕੱਲ੍ਹ ਸੰਸਾਰ ਭਰ ਦੇ ਜੀਵ ਜੰਤੂ ਅਤੇ ਬਨਸਪਤੀ ਦੀਆਂ ਜਾਤੀਆਂ, ਸਿਤਾਰੇ, ਗ੍ਰਹਿ, ਆਕਾਸ਼ਗੰਗਾ, ਰੋਗ ਆਦਿ ਹੋਰ ਸਾਰੀਆਂ ਵਸਤੂਆਂ ਦੇ ਨਾਮਕਰਨ ਵੀ ਅੰਗਰੇਜ਼ੀ ਭਾਸ਼ਾ ਵਿੱਚ ਹੁੰਦੇ ਹਨ। ਜਿਵੇਂ ਜ਼ੈਬਰਾ ਐਲਰਜੀ ਯਾਨੀ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਹੈ ਜੋ ਯੂਨਾਨ ਦੇ ਐਲੋਸ ਸ਼ਬਦ ਤੋਂ ਲਿਆ ਗਿਆ ਹੈ। Pluto, bus, car, glass, plate ਆਦਿ। ਜੇ ਭਾਰਤ ਨੇ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਇਹਨਾਂ ਸਾਰਿਆਂ ਦੇ ਨਾਮਕਰਨ ਵੀ ਭਾਰਤੀ ਭਾਸ਼ਾ ਵਿੱਚ ਹੁੰਦੇ। ਅੱਜ ਕੱਲ੍ਹ ਹਰ ਜਗ੍ਹਾ ਭਾਰਤੀ ਭਾਸ਼ਾ ਦੀਆਂ ਬਹੁਤ ਹੀ ਵਿਦਵਤਾਪੂਰਨ ਟੂਕਾਂ ਯਾਨੀ ਕੋਟੇਸ਼ਨਾਂ ਛੱਡ ਕੇ ਅੰਗਰੇਜ਼ੀ ਵਿਦਵਾਨਾਂ ਦੁਆਰਾ ਅੰਗਰੇਜ਼ੀ ਵਿੱਚ ਲਿਖੀਆਂ ਟੂਕਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਜੇ ਭਾਰਤ ਨੇ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਅੰਗਰੇਜ਼ੀ ਦੀ ਜਗ੍ਹਾ ਭਾਰਤੀ ਭਾਸ਼ਾ ਵਿੱਚੋਂ ਭਾਰਤੀ ਵਿਦਵਾਨਾਂ ਦੁਆਰਾ ਲਿਖੀਆਂ ਟੂਕਾਂ ਯਾਨੀ ਕੋਟੇਸ਼ਨ ਦਾ ਪ੍ਰਯੋਗ ਹੁੰਦਾ। ਜਿਸ ਤਰ੍ਹਾਂ ਅੰਗਰੇਜ਼ੀ ਤੋਂ ਬਿਨਾਂ ਅੱਜ ਪੂਰੇ ਸੰਸਾਰ ਵਿੱਚ ਵਪਾਰ ਕਰਨਾ ਬਹੁਤ ਔਖਾ ਹੈ, ਇਸੇ ਤਰ੍ਹਾਂ ਜੇ ਭਾਰਤ ਨੇ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤੀ ਭਾਸ਼ਾ ਤੋਂ ਬਿਨਾਂ ਵੀ ਵਪਾਰ ਕਰਨਾ ਬਹੁਤ ਔਖਾ ਹੋ ਜਾਂਦਾ। ਅੱਜ ਕੱਲ੍ਹ ਪੂਰੇ ਸੰਸਾਰ ਵਿੱਚ ਅੰਗਰੇਜ਼ੀ ਦੇ ਅੰਕ ਯਾਨੀ ਗਿਣਤੀ ਇੱਕ, ਦੋ, ਤਿੰਨ ਦਾ ਪ੍ਰਯੋਗ ਕੀਤਾ ਜਾਂਦਾ ਹੈ। ਚੀਨ, ਜਾਪਾਨ, ਅਰਬ ਆਦਿ ਕਿਸੇ ਵੀ ਦੇਸ਼ ਦੀ ਭਾਸ਼ਾ ਦੇ ਅੰਕਾਂ ਦੀ ਵਰਤੋਂ ਨਹੀਂ ਹੁੰਦੀ। ਜੇ ਭਾਰਤ ਨੇ ਇੰਗਲੈਂਡ ਵਾਂਗ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤੀ ਭਾਸ਼ਾ ਦੇ ਅੰਕ ਯਾਨੀ ਗਿਣਤੀ ਇੱਕ, ਦੋ, ਤਿੰਨ ਦਾ ਪ੍ਰਯੋਗ ਹੁੰਦਾ। ਅੱਜ ਕੱਲ੍ਹ ਭਾਰਤ ਸਮੇਤ ਪੂਰੇ ਸੰਸਾਰ ਵਿੱਚ ਆਪਣੀ ਸੰਖਿਆ ਪੱਧਤੀ ਦੇ ਸ਼ਬਦ ਛੱਡ ਕੇ ਬਿਲੀਅਨ, ਟ੍ਰਿਲੀਅਨ ਆਦਿ ਅਵਿਗਿਆਨਿਕ ਸ਼ਬਦ ਗਿਣਤੀ ਲਈ ਵਰਤੇ ਜਾਣ ਲੱਗੇ ਹਨ। ਜੇ ਭਾਰਤ ਨੇ ਸੰਸਾਰ ਉੱਤੇ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤੀ ਭਾਸ਼ਾ ਦੇ ਅੰਕ ਗਿਣਤੀ ਦੇ ਢੰਗ ਲੱਖ, ਕਰੋੜ, ਜੋ ਕਿ ਬਹੁਤ ਵਿਗਿਆਨਕ ਅਤੇ ਹਮੇਸ਼ਾ ਇੱਕੋ ਜਿਹੇ ਰਹਿੰਦੇ ਹਨ, ਉਹੀ ਸੰਸਾਰ ਭਰ ਵਿੱਚ ਪ੍ਰਚਲਿਤ ਹੁੰਦੇ। ਅੰਗਰੇਜ਼ੀ ਦਾ ਮਿਲੀਅਨ, ਬਿਲੀਅਨ, ਟ੍ਰਿਲੀਅਨ ਪ੍ਰਚਲਿਤ ਨਾ ਹੁੰਦਾ। ਪੂਰਾ ਵਿਗਿਆਨਕ ਹੋਣ ਕਰਕੇ ਭਾਰਤ ਦੇ ਅਰਬ, ਖਰਬ, ਨੀਲ, ਪਦਮ, ਸ਼ੰਖ, ਮਹਾਸੰਖ ਆਦਿ ਲਿਖਦੇ ਸਮੇਂ ਸ਼ੂਨਿਆ ਯਾਨੀ ਸਿਫਰ ਦੀ ਗਿਣਤੀ ਇੱਕੋ ਰਹਿੰਦੀ ਹੈ। ਜਿਵੇਂ ਲੱਖ ਵਿੱਚ ਪੰਜ ਸ਼ੂਨਿਆ, ਕਰੋੜ ਵਿੱਚ ਸੱਤ ਸ਼ੂਨਿਆ, ਅਰਬ ਵਿੱਚ ਨੌ ਸ਼ੂਨਿਆ, ਖਰਬ ਵਿੱਚ ਗਿਆਰਾਂ ਸ਼ੂਨਿਆ, ਨੀਲ ਵਿੱਚ ਤੇਰਾਂ ਸ਼ੂਨਿਆ, ਪਦਮ ਵਿੱਚ ਪੰਦਰਾਂ ਸ਼ੂਨਿਆ, ਸ਼ੰਖ ਵਿੱਚ ਸਤਾਰਾਂ ਸ਼ੂਨਿਆ, ਮਹਾਸੰਖ ਵਿੱਚ ਉੱਨੀ ਸ਼ੂਨਿਆ ਹੁੰਦੇ ਹਨ। ਅੰਗਰੇਜ਼ਾਂ ਕੋਲ ਤਾਂ ਲੱਖ, ਕਰੋੜ, ਅਰਬ, ਖਰਬ, ਨੀਲ, ਪਦਮ, ਸ਼ੰਖ, ਮਹਾਸ਼ੰਖ ਵਰਗਾ ਕੋਈ ਵੀ ਵਧੀਆ ਸ਼ਬਦ ਹੀ ਨਹੀਂ ਹੈਗਾ, ਜਿਸ ਕਰਕੇ ਉਹਨਾਂ ਨੂੰ ਲੱਖ ਨੂੰ ਸੌ ਹਜ਼ਾਰ ਲਿਖਣਾ ਪੈਂਦਾ, ਕਰੋੜ ਨੂੰ ਦਸ ਮਿਲੀਅਨ ਲਿਖਦੇ ਹਨ। ਆਦਿ। ਅੰਗਰੇਜ਼ੀ ਭਾਸ਼ਾਈ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਅਸਲੀ ਬਿਲੀਅਨ, ਟ੍ਰਿਲੀਅਨ ਕਿਹੜਾ ਹੈ, ਅਮਰੀਕਾ ਵਾਲਾ ਕਿ ਇੰਗਲੈਂਡ ਵਾਲਾ, ਕਿਉਂਕਿ ਇੰਗਲੈਂਡ ਅਤੇ ਅਮਰੀਕਾ ਦੀ ਇੱਕੋ ਭਾਸ਼ਾ ਤੇ ਨਸਲ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਬਿਲੀਅਨ, ਟ੍ਰਿਲੀਅਨ ਦਾ ਆਪਸ ਵਿੱਚ ਹੀ ਬਹੁਤ ਵੱਡਾ ਅੰਤਰ ਹੈ। ਉਦਾਹਰਨ ਵਜੋਂ ਇੰਗਲੈਂਡ ਦੇ ਬਿਲੀਅਨ ਵਿੱਚ ਬਾਰਾਂ ਸ਼ੂਨਿਆ ਤੇ ਟ੍ਰਿਲੀਅਨ ਵਿੱਚ ਪੰਦਰਾਂ ਸ਼ੂਨਿਆ ਹੁੰਦੇ ਹਨ, ਜਦੋਂ ਕਿ ਅਮਰੀਕਾ ਦੇ ਬਿਲੀਅਨ ਵਿੱਚ ਨੌ ਸ਼ੂਨਿਆ ਅਤੇ ਟ੍ਰਿਲੀਅਨ ਵਿੱਚ ਬਾਰਾਂ ਸ਼ੂਨਿਆ ਹੁੰਦੇ ਹਨ।
ਇੰਗਲੈਂਡ ਦਾ ਸੰਸਾਰ ਉੱਤੇ ਸਾਮਰਾਜ ਸਥਾਪਿਤ ਹੋਣ ਕਰਕੇ ਇੰਗਲੈਂਡ ਅਮਰੀਕਾ ਵਾਲਿਆਂ ਦੀ ਅਵਿਗਿਆਨਕ ਸੰਖਿਆ ਪੱਧਤੀ ਦੇ ਬਿਲੀਅਨ, ਟ੍ਰਿਲੀਅਨ ਆਦਿ ਸ਼ਬਦ ਸੰਸਾਰ ਵਿੱਚ ਪ੍ਰਚਲਿਤ ਹੋ ਗਏ ਹਨ, ਜਦੋਂ ਕਿ ਭਾਰਤੀ ਸੰਖਿਆ ਪੱਧਤੀ ਅਤੇ ਉਸ ਦੇ ਸ਼ਬਦ ਪੂਰੀ ਤਰ੍ਹਾਂ ਵਿਗਿਆਨਕ ਹੁੰਦੇ ਹੋਏ ਵੀ ਪ੍ਰਚਲਿਤ ਨਹੀਂ ਹੋਏ ਤੇ ਭਾਰਤ ਵਿੱਚ ਵੀ ਲੁਪਤ ਹੁੰਦੇ ਜਾ ਰਹੇ ਹਨ, ਕਿਉਂਕਿ ਭਾਰਤ ਦੇ ਲੋਕ ਵੀ ਭਾਰਤੀ ਸ਼ਬਦਾਂ ਨੂੰ ਛੱਡ ਕੇ ਵਿਦੇਸ਼ੀਆਂ ਦੀ ਨਕਲ ਕਰਦੇ ਹੋਏ ਬਿਲੀਅਨ, ਟ੍ਰਿਲੀਅਨ ਆਦਿ ਵਿਦੇਸ਼ੀ ਅਵਿਗਿਆਨਕ ਸੰਖਿਆ ਪੱਧਤੀ ਵਾਲੇ ਸ਼ਬਦਾਂ ਦਾ ਪ੍ਰਯੋਗ ਕਰਨ ਲੱਗ ਪਏ ਹਨ। ਅਸਲ ਵਿੱਚ ਅੱਜ ਵੀ ਸਮਰਾਟ ਤਾਂ ਇੰਗਲੈਂਡ ਅਮਰੀਕਾ ਵਾਲੇ ਅੰਗਰੇਜ਼ੀ ਭਾਸ਼ਾ ਲੋਕ ਹੀ ਹਨ, ਕਿਉਂਕਿ ਸੰਸਾਰ ਦੀ ਅਰਥ ਵਿਵਸਥਾ, ਵਿਗਿਆਨ, ਸੈਨਾ ਬਲ ਆਦਿ ਉੱਤੇ ਉਹਨਾਂ ਦਾ ਹੀ ਨਿਯੰਤਰਣ ਹੈ। ਭਾਰਤ ਦੇ ਖਾਕੀ ਅੰਗਰੇਜ਼ ਵਿਦਵਾਨ ਯਾਨੀ ਭਾਰਤੀ ਮੂਲ ਦੇ ਅੰਗਰੇਜ਼ੀ ਮਾਨਸਿਕਤਾ ਵਾਲੇ ਬਰਾਊਨ ਸਾਹਿਬ, ਜਿਨ੍ਹਾਂ ਦੀ ਗੱਲ ਨੂੰ ਸਮਾਜ ਮਾਨਤਾ ਦਿੰਦਾ ਹੈ, ਉਹ ਅੱਜ ਵੀ ਅੰਗਰੇਜ਼ੀ ਦੀ ਪ੍ਰੋੜਤਾ ਕਰਕੇ ਉਸ ਨੂੰ ਹਰ ਤਰ੍ਹਾਂ ਸਥਾਪਿਤ ਕਰਨ ਅਤੇ ਉਸ ਦਾ ਪ੍ਰਚਾਰ ਪ੍ਰਸਾਰ ਕਰਨ ਵਿੱਚ ਲੱਗੇ ਹੋਏ ਹਨ। ਜੇ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਵਾਂਗ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਬਰਾਊਨ ਸਾਹਿਬ ਨੇ ਵੀ ਭਾਰਤੀ ਭਾਸ਼ਾ ਦੀ ਪ੍ਰੋੜਤਾ ਕਰਨੀ ਸੀ, ਕਿਉਂਕਿ ਬਰਾਊਨ ਸਾਹਿਬ ਦੇਸ਼ ਭਗਤ ਨਹੀਂ, ਇਹ ਤਾਂ ਸੱਤਾ ਦੇ ਗੁਲਾਮ ਹਨ। ਜੇ ਬਰਾਊਨ ਸਾਹਿਬ ਦੇਸ਼ ਭਗਤ ਹੁੰਦੇ ਤਾਂ ਇਹ ਅੰਗਰੇਜ਼ੀ ਦੀ ਥਾਂ ਭਾਰਤੀ ਸੰਸਕ੍ਰਿਤੀ ਅਤੇ ਭਾਰਤੀ ਭਾਸ਼ਾਵਾਂ ਨੂੰ ਅਪਣਾਉਂਦੇ, ਭਾਰਤੀ ਭਾਸ਼ਾਵਾਂ ਵਿੱਚ ਸਾਹਿਤ ਰਚਨਾ ਕਰਦੇ ਅਤੇ ਉਹਨਾਂ ਦਾ ਪ੍ਰਚਾਰ ਕਰਦੇ। ਕੁਝ ਪਾਠਕ ਸੋਚਣਗੇ, ਭਾਰਤ ਦੀਆਂ ਤਾਂ ਕਈ ਭਾਸ਼ਾਵਾਂ ਹਨ, ਤਾਂ ਸੰਸਾਰ ਵਿੱਚ ਲਾਗੂ ਹੋਣ ਵਾਲੀ ਕਿਹੜੀ ਭਾਰਤੀ ਭਾਸ਼ਾ ਹੁੰਦੀ? ਇਸ ਦਾ ਉੱਤਰ ਹੈ, ਭਾਰਤ ਦੇ ਸਮਰਾਟ ਸਾਮਰਾਜ ਦੀ ਉਸ ਸਮੇਂ ਦੀ ਜੋ ਵੀ ਭਾਰਤੀ ਭਾਸ਼ਾ ਹੁੰਦੀ, ਉਹੀ ਭਾਸ਼ਾ ਸੰਸਾਰ ਵਿੱਚ ਲਾਗੂ ਹੋ ਸਕਦੀ ਸੀ। ਭਾਰਤ ਵਾਂਗ ਇੰਗਲੈਂਡ ਵਿੱਚ ਵੀ ਕਈ ਭਾਸ਼ਾਵਾਂ ਹਨ, ਪਰ ਉਹਨਾਂ ਵਿੱਚੋਂ ਇੰਗਲੈਂਡ ਦੀ ਰਾਸ਼ਟਰੀ ਭਾਸ਼ਾ ਅੰਗਰੇਜ਼ੀ ਬਣ ਜਾਣ ਕਰਕੇ ਅੱਜ ਉਹੀ ਅੰਗਰੇਜ਼ੀ ਭਾਸ਼ਾ ਸੰਸਾਰ ਵਿੱਚ ਪ੍ਰਚਲਿਤ ਹੋ ਕੇ ਅੰਤਰਰਾਸ਼ਟਰੀ ਭਾਸ਼ਾ ਬਣ ਗਈ ਹੈ। ਕੁਝ ਪਾਠਕ ਕਹਿਣਗੇ, ਭਾਰਤ ਦੁਆਰਾ ਸੰਸਾਰ ਨੂੰ ਗੁਲਾਮ ਬਣਾਏ ਜਾਣ ਨਾਲ ਭਾਰਤੀ ਸੰਸਕ੍ਰਿਤੀ ਦੀ ਨਿੰਦਾ ਹੁੰਦੀ ਅਤੇ ਭਾਰਤ ਦੀ ਬਹੁਤ ਬਦਨਾਮੀ ਹੁੰਦੀ। ਜਿਨ੍ਹਾਂ ਦੇ ਅਜਿਹੇ ਵਿਚਾਰ ਹਨ, ਉਹਨਾਂ ਨੂੰ ਇਹ ਕੌੜਾ ਸੱਚ ਵੀ ਪ੍ਰਵਾਨ ਕਰ ਲੈਣਾ ਚਾਹੀਦਾ ਹੈ ਕਿ ਬਦਨਾਮੀ ਸ਼ਕਤੀਹੀਣ ਯਾਨੀ ਮਾੜੇ ਦੀ ਹੁੰਦੀ ਹੈ, ਸ਼ਕਤੀਸ਼ਾਲੀ ਯਾਨੀ ਤਕੜੇ ਦੀ ਨਹੀਂ ਹੁੰਦੀ। ਸ਼ਕਤੀਸ਼ਾਲੀ ਦੀ ਜੇਕਰ ਬਦਨਾਮੀ ਹੋ ਵੀ ਜਾਵੇ ਤਾਂ ਵੀ ਉਸ ਉੱਤੇ ਬਦਨਾਮੀ ਦਾ ਕੋਈ ਬੁਰਾ ਪ੍ਰਭਾਵ ਨਹੀਂ ਪੈਂਦਾ। ਸ਼ਕਤੀ ਤੇ ਸੱਤਾ ਪ੍ਰਾਪਤੀ ਕੁਕਰਮਾਂ ਤੋਂ ਬਿਨਾਂ ਸੰਭਵ ਹੀ ਨਹੀਂ। ਇਸ ਦਾ ਪ੍ਰਤੱਖ ਪ੍ਰਮਾਣ ਸਾਰਿਆਂ ਦੇ ਸਾਹਮਣੇ ਹੈ। ਅਮਰੀਕਾ ਕਈ ਦੇਸ਼ਾਂ ਉੱਤੇ ਬੰਬ ਵਰ੍ਹਾ ਚੁੱਕਾ ਹੈ, ਕਈ ਦੇਸ਼ਾਂ ਦੀਆਂ ਲੋਕਤੰਤਰੀ ਢੰਗ ਨਾਲ ਬਣੀਆਂ, ਵਧੀਆ ਢੰਗ ਨਾਲ ਚੱਲਦੀਆਂ ਹੋਈਆਂ ਸਰਕਾਰਾਂ ਨੂੰ ਪਲਟ ਚੁੱਕਾ ਹੈ। ਸੰਸਾਰ ਦੇ ਕਿਸੇ ਨਾ ਕਿਸੇ ਦੇਸ਼ ਵਿੱਚ ਯੁੱਧ ਕਰਵਾਉਂਦਾ ਹੀ ਰਹਿੰਦਾ ਹੈ। ਸੰਸਾਰ ਭਰ ਵਿੱਚ ਬਹੁਤ ਲੋਕ ਅਮਰੀਕਾ ਦੀ ਬਦਨਾਮੀ ਕਰਦੇ ਹਨ, ਪਰ ਉਸ ਬਦਨਾਮੀ ਦਾ ਅਮਰੀਕਾ ਉੱਤੇ ਕੋਈ ਬੁਰਾ ਪ੍ਰਭਾਵ ਨਹੀਂ ਪੈਂਦਾ। ਅਮਰੀਕਾ ਦੀ ਬੁਰਾਈ ਕਰਨ ਵਾਲੇ ਵੀ ਲੋੜ ਪੈਣ ਉੱਤੇ ਸਹਾਇਤਾ ਲਈ ਅਮਰੀਕਾ ਅੱਗੇ ਹੀ ਹੱਥ ਅੱਡਦੇ ਹਨ। ਕੁਝ ਪਾਠਕ ਕਹਿਣਗੇ, ਬੁਰੇ ਕਰਮਾਂ ਦਾ ਅੰਤ ਸਦਾ ਬੁਰਾ ਹੀ ਹੁੰਦਾ ਹੈ, ਅਮਰੀਕਾ ਨੂੰ ਵੀ ਇਸ ਪਾਪ ਦਾ ਦੰਡ ਆਉਣ ਵਾਲੇ ਸਮੇਂ ਵਿੱਚ ਮਿਲੇਗਾ। ਪਰ ਆਉਣ ਵਾਲਾ ਸਮਾਂ ਕਿਸ ਨੇ ਦੇਖਿਆ?
ਮੈਂ ਅੱਜ ਦੀ ਗੱਲ ਕਰ ਰਿਹਾ ਹਾਂ। ਦੇਰੀ ਨਾਲ ਮਿਲੇ ਦੰਡ ਦਾ ਕੋਈ ਵਿਸ਼ੇਸ਼ ਲਾਭ ਨਹੀਂ ਹੁੰਦਾ। ਜੋ ਦੰਡ ਅਪਰਾਧ ਦੇ ਬਾਅਦ ਜਲਦੀ ਨਹੀਂ ਮਿਲਦਾ, ਉਹ ਦੰਡ ਨਿਸ਼ਫਲ ਹੁੰਦਾ ਹੈ, ਕਿਉਂਕਿ ਦੰਡ ਮਿਲਣ ਦੀ ਦੇਰੀ ਕਾਰਨ ਅਪਰਾਧ ਹੋਰ ਵੀ ਪ੍ਰਫੁੱਲਤ ਹੁੰਦਾ ਹੈ। ਕੁਝ ਸੌ ਸਾਲਾਂ ਬਾਅਦ ਅਮਰੀਕਾ ਨੂੰ ਜੇ ਦੰਡ ਮਿਲੇ ਵੀ, ਅੱਜ ਦੀ ਜਨਤਾ ਤਾਂ ਉਸ ਦੰਡ ਨੂੰ ਨਹੀਂ ਵੇਖ ਸਕੇਗੀ। ਜਿਸ ਮਿਲਦੇ ਦੰਡ ਦਾ ਲੋਕਾਂ ਨੂੰ ਪਤਾ ਹੀ ਨਾ ਲੱਗੇ, ਉਸ ਮਿਲੇ ਦੰਡ ਦਾ ਆਮ ਜਨਤਾ ਨੂੰ ਕੀ ਲਾਭ? ਆਮ ਜਨਤਾ ਵਿੱਚ ਤਾਂ ਦੰਡ ਦੇ ਪ੍ਰਭਾਵ ਕਾਰਨ ਡਰ ਦਾ ਪ੍ਰਭਾਵ ਫੈਲਿਆ ਹੀ ਨਹੀਂ। ਦੰਡ ਦਾ ਡਰ ਨਾ ਫੈਲਣ ਕਾਰਨ ਕੋਈ ਅਪਰਾਧ ਕਰਨੋਂ ਹਟਿਆ ਹੀ ਨਹੀਂ। ਅੱਗੇ ਜਾ ਕੇ ਮਿਲਣ ਵਾਲਾ ਦੰਡ ਧਰਤੀ ਦੇ ਲੋਕਾਂ ਨੂੰ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਧਰਤੀ ਦੇ ਲੋਕ ਉਸ ਦੰਡ ਤੋਂ ਨਹੀਂ ਡਰਦੇ। ਅੱਗੇ ਜਾ ਕੇ ਮਿਲਣ ਵਾਲੇ ਦੰਡ ਤੋਂ ਹੀ ਜੇ ਲੋਕਾਂ ਦੇ ਮਨ ਵਿੱਚ ਡਰ ਪੈਦਾ ਹੁੰਦਾ, ਤਾਂ ਕਿਸੇ ਵੀ ਦੇਸ਼ ਨੂੰ ਦੰਡ ਪ੍ਰਣਾਲੀ, ਪੁਲਿਸ, ਅਦਾਲਤ ਆਦਿ ਨਾ ਬਣਾਉਣੇ ਪੈਂਦੇ। ਅਮਰੀਕਾ ਨੂੰ ਜਾਂ ਕਿਸੇ ਵੀ ਪਾਪੀ ਜਾਂ ਅਪਰਾਧੀ ਨੂੰ ਦੰਡ ਭਵਿੱਖ ਵਿੱਚ ਮਿਲੇਗਾ ਜਾਂ ਅਗਲੇ ਲੋਕ ਵਿੱਚ ਮਿਲੇਗਾ। ਧਾਰਮਿਕ ਗ੍ਰੰਥਾਂ ਅਨੁਸਾਰ ਇਹ ਗੱਲਾਂ ਭਾਵੇਂ ਸੱਚੀਆਂ ਵੀ ਹਨ, ਪਰ ਅਸਹਾਇ ਲੋਕਾਂ ਦਾ ਮਨ ਬਹਿਲਾਉਣ ਲਈ ਬਹੁਤ ਲਾਭਦਾਇਕ ਹਨ। ਜੇ ਅਮਰੀਕਾ ਬੁੱਢਾ ਹੋ ਕੇ ਆਪਣੇ ਆਪ ਹੀ ਟੁੱਟ ਗਿਆ, ਕਮਜ਼ੋਰ ਹੋ ਗਿਆ, ਤਾਂ ਉਸ ਦਾ ਇਹ ਭਾਵ ਨਹੀਂ ਕਿ ਅਮਰੀਕਾ ਨੂੰ ਉਸਦੇ ਮਾੜੇ ਕਰਮਾਂ ਦਾ ਦੰਡ ਮਿਲ ਗਿਆ, ਕਿਉਂਕਿ ਅਮਰੀਕਾ ਤਾਂ ਆਪਣੀ ਉਮਰ ਭੋਗ ਕੇ ਬੁੱਢਾ ਹੋ ਕੇ ਕਮਜ਼ੋਰ ਹੋਇਆ ਅਤੇ ਟੁੱਟ ਗਿਆ, ਅਪਰਾਧਾਂ ਦੇ ਦੰਡ ਕਾਰਨ ਨਹੀਂ ਹੋਇਆ। ਉਮਰ ਭੋਗ ਕੇ ਇੱਕ ਸਮੇਂ ਹਰ ਇੱਕ ਨੇ, ਪੁੰਨੀ ਪਾਪੀ, ਧਰਮੀ ਅਧਰਮੀ ਨੇ ਕਮਜ਼ੋਰ ਹੋ ਕੇ ਖਤਮ ਹੋ ਜਾਣਾ ਹੀ ਹੁੰਦਾ ਹੈ। ਸ਼ਕਤੀਸ਼ਾਲੀ ਨੂੰ ਆਮ ਤੌਰ ਉੱਤੇ ਦੰਡ ਨਹੀਂ ਮਿਲਦਾ, ਪਾਪ ਨਹੀਂ ਲੱਗਦਾ। ਅਮਰੀਕਾ ਦੇ ਸ਼ੜਯੰਤਰਾਂ ਕਰਕੇ ਪਿਛਲੇ ਕਈ ਸਾਲਾਂ ਤੋਂ ਬਹੁਤ ਦੇਸ਼ਾਂ ਦੇ ਕਈ ਕੰਮ ਖਰਾਬ ਹੋ ਗਏ ਹਨ ਅਤੇ ਕਈ ਦੇਸ਼ ਤਬਾਹ ਹੋ ਗਏ ਹਨ, ਜਿਵੇਂ ਕੋਰੀਆ, ਵੀਅਤਨਾਮ, ਇਰਾਕ, ਅਫਗਾਨਿਸਤਾਨ ਆਦਿ। ਉਹ ਦੇਸ਼ ਆਉਣ ਵਾਲੇ ਸਮੇਂ ਵਿੱਚ ਉੱਨਤ ਹੋ ਕੇ ਉੱਥੇ ਨਹੀਂ ਪਹੁੰਚ ਸਕਣਗੇ ਜਿੱਥੇ ਉਹ ਅਮਰੀਕਾ ਦੇ ਸ਼ੜਯੰਤਰਾਂ ਕਰਕੇ ਤਬਾਹ ਹੋਣ ਤੋਂ ਪਹਿਲਾਂ ਸਨ। ਜੇ ਉਹ ਦੇਸ਼ ਤਬਾਹ ਨਾ ਹੁੰਦੇ ਤਾਂ ਅੱਜ ਤੱਕ ਕਿੰਨੀ ਪ੍ਰਗਤੀ ਕਰ ਚੁੱਕੇ ਹੁੰਦੇ। ਕਿਸੇ ਨੂੰ ਦੰਡ ਮਿਲ ਜਾਣ ਨਾਲ ਕੋਈ ਖਰਾਬ ਹੋਇਆ ਕੰਮ ਵਾਪਸ ਠੀਕ ਨਹੀਂ ਹੋ ਜਾਂਦਾ। ਜਿਸ ਤਰ੍ਹਾਂ ਕਿਸੇ ਦਾ ਕਤਲ ਹੋ ਜਾਣ ਉੱਤੇ ਕਾਤਲ ਨੂੰ ਭਾਵੇਂ ਮੌਤ ਦੀ ਸਜ਼ਾ ਵੀ ਮਿਲ ਜਾਵੇ, ਤਾਂ ਵੀ ਉਹ ਮਰਿਆ ਪ੍ਰਾਣੀ ਜਿਉਂਦਾ ਨਹੀਂ ਹੋ ਜਾਂਦਾ ਅਤੇ ਉਸਦੇ ਪਰਿਵਾਰ ਨੂੰ ਜੋ ਕਸ਼ਟ ਆ ਚੁੱਕੇ ਹੁੰਦੇ ਹਨ, ਉਹਨਾਂ ਦਾ ਵੀ ਨਿਵਾਰਨ ਨਹੀਂ ਹੋ ਜਾਂਦਾ। ਇਸ ਪੂਰੇ ਲੇਖ ਦਾ ਭਾਵ ਇਹ ਹੈ, ਭਾਰਤੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਭਾਰਤ ਨੂੰ ਸੰਸਾਰ ਉੱਤੇ ਸਾਮਰਾਜ ਸਥਾਪਿਤ ਕਰਨਾ ਚਾਹੀਦਾ ਸੀ। ਜੇ ਪਹਿਲਾਂ ਨਹੀਂ ਕੀਤਾ ਤਾਂ ਹੁਣ ਸੰਸਾਰ ਉੱਤੇ ਸਾਮਰਾਜ ਸਥਾਪਿਤ ਕਰਨ ਦੀ ਸੋਚ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਜਿਸ ਦਾ ਸੰਸਾਰ ਉੱਤੇ ਸਾਮਰਾਜ ਸਥਾਪਿਤ ਹੁੰਦਾ ਹੈ, ਉਸ ਦੀ ਹੀ ਭਾਸ਼ਾ ਪ੍ਰਫੁੱਲਤ ਹੋ ਕੇ ਅੰਤਰਰਾਸ਼ਟਰੀ ਭਾਸ਼ਾ ਬਣ ਕੇ ਆਪਣੇ ਆਪ ਲਾਗੂ ਹੋ ਜਾਂਦੀ ਹੈ ਤੇ ਹਰਮਨ ਪਿਆਰੀ ਹੋ ਜਾਂਦੀ ਹੈ। ਧੰਨਵਾਦ।